ਅਮਰੀਕਾ ਨੇ ਆਪਣੀ visa ਨੀਤੀ ਵਿੱਚ ਸਖਤੀ ਦੇ ਸੰਕੇਤ ਦਿੱਤੇ ਹਨ, ਜਿਸ ਵਿੱਚ ਬਰਥ ਟੂਰਿਜ਼ਮ ਤੇ ਸਖਤ ਰੁਖ ਅਪਣਾਉਣ ਅਤੇ H one B ਅਤੇ H four work visa ਬਿਨੈਕਾਰਾਂ ਲਈ ਡਿਜੀਟਲ ਜਾਂਚ ਵਧਾਉਣ ਦਾ ਐਲਾਨ ਕੀਤਾ ਗਿਆ ਹੈ। ਭਾਰਤ ਵਿੱਚ ਅਮਰੀਕੀ ਦੂਤਾਘਰ ਨੇ B one B two tourist visa ਬਿਨੈਕਾਰਾਂ ਨੂੰ ਸਪਸ਼ਟ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੌਂਸਲਰ ਅਧਿਕਾਰੀਆਂ ਨੂੰ ਸ਼ੱਕ ਹੋਇਆ ਕਿ ਟੂਰਿਸਟ ਅਮਰੀਕੀ ਧਰਤੀ ਤੇ ਬੱਚੇ ਨੂੰ ਜਨਮ ਦੇ ਕੇ ਅਮਰੀਕੀ ਨਾਗਰਿਕਤਾ ਲੈਣ ਦਾ ਸ਼ਾਰਟਕਟ ਅਪਣਾਉਣਾ ਚਾਹੁੰਦਾ ਹੈ, ਤਾਂ ਉਸ ਦੀ ਅਰਜ਼ੀ ਮੌਕੇ ਤੇ ਹੀ ਰੱਦ ਕਰ ਦਿੱਤੀ ਜਾਵੇਗੀ। ਦੱਸ ਕਿ ਇਹ ਨਿਯਮ ਦੋ ਹਜ਼ਾਰ ਵੀਹ ਤੋਂ ਲਾਗੂ ਹੈ, ਹੁਣ ਇਸ ਨੂੰ ਹੋਰ ਸਖਤੀ ਨਾਲ ਅਪਣਾਇਆ ਜਾ ਰਿਹਾ ਹੈ। ਅਮਰੀਕਾ ਨੇ ਕਿਹਾ ਹੈ ਕਿ ਬਰਥ ਟੂਰਿਜ਼ਮ ਸਰਕਾਰੀ ਸਰੋਤਾਂ ਤੇ ਬੇਵਜ੍ਹਾ ਬੋਝ ਪਾਉਂਦਾ ਹੈ, ਅਕਸਰ ਟੈਕਸ ਪੇਅਰ ਨੂੰ ਮੈਡੀਕਲ ਖਰਚਾ ਝੱਲਣਾ ਪੈਂਦਾ ਹੈ। ਉੱਥੇ ਹੀ ਪੰਦਰਾਂ ਦਸੰਬਰ ਤੋਂ ਸ਼ੁਰੂ ਹੋਣ ਵਾਲੇ ਨਵੇਂ ਸਟੇਟ ਡਿਪਾਰਟਮੈਂਟ ਪ੍ਰੋਟੋਕੋਲ ਤਹਿਤ ਸਾਰੇ H one B ਕਰਮਚਾਰੀਆਂ ਤੇ H four ਆਸ਼ਰਿਤਾਂ ਯਾਨੀ ਕਿ ਡਿਪੈਂਡੈਂਟਸ ਨੂੰ, ਭਾਵੇਂ ਉਹ ਨਵੇਂ ਵੀਜ਼ੇ ਲਈ ਅਰਜ਼ੀਆਂ ਦੇ ਰਹੇ ਹੋਣ ਜਾਂ ਨਵੀਨੀਕਰਨ ਕਰ ਰਹੇ ਹੋਣ, ਜਾਂਚ ਲਈ ਆਪਣੇ ਆਨਲਾਈਨ ਖਾਤਿਆਂ ਤੱਕ ਪਹੁੰਚ ਪ੍ਰਦਾਨ ਕਰਨੀ ਪਵੇਗੀ। ਐਫ, ਐਮ ਅਤੇ ਜੇ visa ਲਈ ਵੀ ਇਹ ਜਾਂਚ ਪਹਿਲਾਂ ਲਾਜ਼ਮੀ ਹੈ। ਇਸ ਨਾਲ ਭਾਰਤੀ ਪ੍ਰੋਫੈਸ਼ਨਲਸ ਵਿੱਚ ਚਿੰਤਾ ਵੱਧ ਗਈ ਹੈ, ਕਿਉਂਕਿ ਕੁਝ ਲੋਕਾਂ ਨੂੰ visa ਪ੍ਰਕਿਰਿਆ ਦੇ ਲੰਬੇ ਸਮੇਂ ਤੱਕ ਪ੍ਰੋਸੈਸਿੰਗ ਜਾਂ ਰੱਦ ਹੋਣ ਦਾ ਖਤਰਾ ਮਹਿਸੂਸ ਹੋ ਰਿਹਾ ਹੈ। ਇਸ ਦੇ ਨਾਲ ਹੀ H one B ਅਤੇ H four visa interview ਦੀਆਂ ਹਜ਼ਾਰਾਂ ਤਰੀਕਾਂ ਮੁੜ ਤੈਅ ਕੀਤੀਆਂ ਗਈਆਂ ਹਨ, ਜਿਸ ਵਿੱਚ ਕੁਝ ਬਿਨੈਕਾਰਾਂ ਨੂੰ ਦੋ ਹਜ਼ਾਰ ਛੱਬੀ ਤੱਕ ਨਵੀਆਂ ਤਰੀਕਾਂ ਦਿੱਤੀਆਂ ਗਈਆਂ ਹਨ। ਦੂਤਘਰ ਨੇ ਸਪਸ਼ਟ ਕੀਤਾ ਹੈ ਕਿ ਪੁਰਾਣੀਆਂ ਰੱਦ ਅਰਜ਼ੀਆਂ ਤੇ ਪਹੁੰਚਣ ਵਾਲੇ ਬਿਨੈਕਾਰਾਂ ਨੂੰ ਦਾਖਲਾ ਨਹੀਂ ਮਿਲੇਗਾ। ਇਸ ਤੋਂ ਇਲਾਵਾ visa ਵੇਵਰ ਪ੍ਰੋਗਰਾਮ ਅੰਦਰ ਯਾਤਰਾ ਕਰਨ ਵਾਲਿਆਂ ਲਈ ਵੀ ਸਖਤੀ ਵਧਾਈ ਜਾ ਰਹੀ ਹੈ। ਅਮਰੀਕੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਨੇ ਸੁਝਾਅ ਦਿੱਤਾ ਹੈ ਕਿ ਚਾਲੀ ਦੇਸ਼ਾਂ ਦੇ ਯਾਤਰੀਆਂ ਤੋਂ ਪੰਜ ਸਾਲ ਦੀ ਸੋਸ਼ਲ ਮੀਡੀਆ ਹਿਸਟਰੀ ਇਕੱਠੀ ਕੀਤੀ ਜਾਵੇ। ਦੱਸ ਦਈਏ ਕਿ ਅਮਰੀਕਾ ਨੇ ਆਪਣੀ visa ਨੀਤੀ ਵਿੱਚ ਸਖਤੀ ਦੇ ਸੰਕੇਤ ਦਿੱਤੇ ਹਨ, ਜਿਸ ਵਿੱਚ ਬਰਥ ਟੂਰਿਜ਼ਮ ਤੇ ਸਖਤ ਰੁਖ ਅਪਣਾਉਣ ਅਤੇ H one B ਅਤੇ H four work visa ਬਿਨੈਕਾਰਾਂ ਲਈ ਡਿਜੀਟਲ ਜਾਂਚ ਵਧਾਉਣ ਦਾ ਐਲਾਨ ਕੀਤਾ ਗਿਆ ਹੈ। ਭਾਰਤ ਵਿੱਚ ਅਮਰੀਕੀ ਦੂਤਘਰ ਨੇ B one B two tourist visa ਬਿਨੈਕਾਰਾਂ ਨੂੰ ਸਪਸ਼ਟ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੌਂਸਲਰ ਅਧਿਕਾਰੀਆਂ ਨੂੰ ਸ਼ੱਕ ਹੋਇਆ ਟੂਰਿਸਟ ਅਮਰੀਕੀ ਧਰਤੀ ਤੇ ਬੱਚੇ ਨੂੰ ਜਨਮ ਦੇ ਕੇ ਅਮਰੀਕੀ ਨਾਗਰਿਕਤਾ ਲੈਣ ਦਾ ਸ਼ਾਰਟਕਟ ਅਪਣਾਉਣਾ ਚਾਹੁੰਦਾ ਹੈ, ਤਾਂ ਉਸ ਦੀ ਅਰਜ਼ੀ ਮੌਕੇ ਤੇ ਹੀ ਰੱਦ ਕਰ ਦਿੱਤੀ ਜਾਵੇਗੀ। ਦੱਸ ਦਈਏ ਕਿ ਇਹ ਨਿਯਮ ਦੋ ਹਜ਼ਾਰ ਵੀਹ ਤੋਂ ਲਾਗੂ ਹੈ, ਹੁਣ ਇਸ ਨੂੰ ਹੋਰ ਸਖਤੀ ਨਾਲ ਅਪਣਾਇਆ ਜਾ ਰਿਹਾ ਹੈ। ਅਮਰੀਕਾ ਨੇ ਕਿਹਾ ਕਿ ਬਰਥ ਟੂਰਿਜ਼ਮ ਸਰਕਾਰੀ ਸਰੋਤਾਂ ਤੇ ਬੇਵਜ੍ਹਾ ਬੋਝ ਪਾਉਂਦਾ ਹੈ, ਅਕਸਰ ਟੈਕਸ ਪੇਅਰ ਨੂੰ ਮੈਡੀਕਲ ਖਰਚਾ ਝੱਲਣਾ ਪੈਂਦਾ ਹੈ। ਉੱਥੇ ਹੀ ਪੰਦਰਾਂ ਦਸੰਬਰ ਤੋਂ ਸ਼ੁਰੂ ਹੋਣ ਵਾਲੇ ਨਵੇਂ ਸਟੇਟ ਡਿਪਾਰਟਮੈਂਟ ਪ੍ਰੋਟੋਕੋਲ ਤਹਿਤ ਸਾਰੇ B one ਕਰਮਚਾਰੀਆਂ ਤੇ H one, H four ਯਾਨੀ ਡਿਪੈਂਡੈਂਟਸ ਨੂੰ, ਭਾਵੇਂ ਉਹ ਨਵੇਂ visa ਲਈ ਅਰਜ਼ੀ ਦੇ ਰਹੇ ਹੋਣ ਜਾਂ ਨਵੀਨੀਕਰਨ ਕਰ ਰਹੇ ਹੋਣ, ਲਈ ਜਾਂਚ ਲਈ ਆਪਣੇ ਆਨਲਾਈਨ ਖਾਤਿਆਂ ਤੱਕ ਪਹੁੰਚ ਪ੍ਰਦਾਨ ਕਰਨੀ ਪਵੇਗੀ।